चीफ मिनिस्टर साहब Bhagwant Mann जी फोर्टिस में दाखिल होते हैं।
ਉਹ ਮਾਨ ਸਾਹਿਬ, ਕਿਵੇਂ ਢਿੱਲੇ ਹੋ ਗਏ ਤੁਸੀਂ? ਉਧਰ ਪੰਜਾਬ ਹੜ੍ਹਾਂ 'ਚ ਰੁੜ ਚੱਲਿਆ ਤੇ ਤੁਸੀਂ ਇੱਧਰ ਬੈੱਡ ਮੱਲ ਲਿਆ, ਗੱਲ ਕੀ ਆ? ਸੁੱਖਿਆ ਯਾਰ, ਰੁੜ ਤਾਂ ਮੇਰੀ ਕੁਰਸੀ ਵੀ ਚੱਲੀ ਆ, ਲੋਕ ਵਿਚਾਰੇ ਹੜ੍ਹਾਂ ਤੋਂ ਦੁਖੀ ਆ, ਮੈਂ ਦੱਸ ਕੀ ਕਰਾਂ? ਮਾਨ ਸਾਹਿਬ, ਪਹਿਲਾਂ ਤਾਂ ਕੁਰਸੀ ਛੱਡੋ, ਮੇਰਾ ਮਤਲਬ ਬੈੱਡ ਛੱਡੋ, ਗਲਤੀ ਤਾਂ ਹੋਈ ਆ। ਸਰਕਾਰ ਕੋਈ ਵੀ ਹੋਵੇ ਕੰਮ ਨਹੀਂ ਕਰਦੀ, ਸਿਰਫ ਗੱਲਾਂ ਵੱਲੀ ਧਿਆਨ ਦਿੰਦੀ ਆ। ਮੇਰਾ ਪਾਪਾ ਕਹਿੰਦਾ ਹੁੰਦਾ ਸੀ ਵੀ ਸਰਕਾਰ ਗੱਪਾਂ ਨਾਲ ਨਹੀਂ, ਕੀਤੇ ਕੰਮਾਂ ਨਾਲ ਬਣਦੀ ਆ। ਤੇ ਸਰਕਾਰਾਂ ਦੀਆਂ ਗਲਤੀਆਂ ਦਾ ਵਿਚਾਰੇ ਲੋਕਾਂ ਨੂੰ ਦੁੱਖ ਭੁਗਤਣਾ ਪੈਂਦਾ।
ये बड़ी अच्छी बात कही आप।
ਮੇਰਾ ਮਤਲਬ ਮਾਨ ਸਾਹਿਬ ਕਿ ਬੈੱਡ ਛੱਡ ਕੇ ਲੋਕਾਂ ਨਾਲ ਖੜੋ ਮੇਰੇ ਵਾਂਗੂ। ਹੁਣ ਤਾਂ ਪੰਜਾਬ ਪੰਜਾਬੀਆਂ ਨੂੰ ਲੋੜ ਆ, ਉੱਥੇ ਜਾ ਕੇ ਲੋਕਾਂ ਦਾ ਹੱਥ ਫੜੋ ਤੇ ਤੁਸੀਂ ਬੈੱਡ ਫੜ ਲਿਆ। ਹੁਣ ਨੀ ਸੁੱਖਿਆ ਹੌਸਲਾ ਪੈਂਦਾ ਯਾਰ, ਰਹਿ ਵੀ ਇੱਕ ਸਾਲ ਗਿਆ ਐਸ਼ ਦਾ, ਮੇਰਾ ਮਤਲਬ ਰਾਜਨੀਤੀ ਆਈ ਨੀ ਰਾਸ। ਮੈਂ ਤਾਂ ਯਾਰ ਇਹੀ ਕਹੂੰ, ਲੋਕਾਂ ਨਾਲ ਹੋਇਆ ਧੋਖਾ, ਦੋ ਹਜ਼ਾਰ ਸਤਾਈ 'ਚ ਲੋਕ ਕਰਨਗੇ ਇੱਕ ਮੌਕਾ, ਆਖਰੀ ਮੌਕਾ। ਸ਼ਾਬਾਸ਼ ਮਾਨ ਸਾਹਿਬ, ਸ਼ਾਬਾਸ਼, ਬਸ ਏਦਾਂ ਹੀ ਡਰੀ ਜਾਓ, ਸਵਾਦ ਜਿਹਾ ਆ ਜਾਂਦਾ ਜਦੋਂ ਤੁਸੀਂ ਏਦਾਂ ਦੀਆਂ ਗੱਲਾਂ ਕਰਦੇ ਹੋ। ਵੈਸੇ ਮੈਂ ਆ ਤੁਹਾਡੇ ਲਈ ਸੰਤਰੇ ਲੈ ਕੇ ਆਇਆ ਸੀ ਭੋਲੇ ਦੇ ਬਾਗ ਚੋਂ। ਉਹ ਸੁੱਖਿਆ, ਕਰਤੀ ਨਾ ਉਹੀ ਗੱਲ, ਫੇਰ ਕਹਿਣਾ ਮੇਰੀ ਸਰਕਾਰ ਨਹੀਂ ਬਣਦੀ। ਉਹ ਮੈਨੂੰ ਸੰਤਰੇ ਨਹੀਂ, ਸੰਤਰਾ ਚਾਹੀਦਾ, ਸੰਤਰਾ।
तू समझा? हाँ। नहीं, तू समझा नहीं।
ਉਹ ਮਾਨ ਸਾਹਿਬ, ਸਾਰੇ ਸੰਤਰੇ ਹੀ ਆ, ਸਾਰੇ ਨਾ ਸਹੀ ਇੱਕ ਇੱਕ ਖਾ ਲਓ ਸੰਤਰਾ। ਉਹ ਸੁੱਖਿਆ, ਵੇਖ ਮੇਰੀ ਹਾਲਤ, ਦਵਾਈਆਂ ਖਾ ਖਾ ਕੇ ਯਾਰ ਮੈਂ ਤਾਂ ਅੱਧਾ ਹੋ ਗਿਆ। ਡਾਕਟਰ ਕਹਿੰਦੇ ਚਿੰਤਾ ਨਾ ਕਰ, ਪਰ ਚਿੰਤਾ ਤਾਂ ਮੈਨੂੰ ਪੰਜਾਬ ਦੀ ਆ।
नहीं, झूठ बोल रहा है।
ਲੋਕ ਬਾਹਰ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਮੈਂ ਇੱਧਰ ਬਿਸਤਰੇ ਨਾਲ ਜੁੜ ਗਿਆ। ਜੇ ਮੈਂ ਬਾਹਰ ਹੁੰਦਾ ਤਾਂ ਲੋਕਾਂ ਦੇ ਨਾਲ ਜ਼ਰੂਰ ਖੜਦਾ, ਪਰ ਹੁਣ ਯਾਰ ਮੇਰੇ ਸਾਹ ਵੀ ਔਖੇ ਆ ਰਹੇ ਨੇ। ਉਹ ਯਾਰ ਭੰਤਿਆ, ਹੌਸਲਾ ਰੱਖ, ਇਹ ਦਵਾਈਆਂ ਸਿਰਫ ਸਰੀਰ ਠੀਕ ਕਰਨ ਲਈ ਨੇ, ਪਰ ਮਨੁੱਖ ਦਾ ਹੌਸਲਾ ਜੇ ਜਿੰਦਾ ਹੋਵੇ ਤਾਂ ਉਹ ਪਹਾੜ ਵੀ ਹਿਲਾ ਦਿੰਦੇ ਨੇ। ਤੂੰ ਬਿਮਾਰ ਨਹੀਂ, ਤੂੰ ਤਾਂ ਪੰਜਾਬ ਦਾ ਮਾਣ ਆ। ਵੇਖ, ਲੋਕ ਤੇਰੇ ਲਈ ਬਾਹਰ ਅਰਦਾਸਾਂ ਕਰਦੇ ਪਏ ਨੇ, ਉਹ ਕਮੈਂਟ ਵਿੱਚ ਦੱਸ ਦੇਣਗੇ ਵੀ ਉਹ ਕੀ ਕਰ ਰਹੇ ਨੇ। ਪਰ ਮੈਂ ਤੈਨੂੰ ਇੱਕ ਸੱਚ ਦੱਸਣਾ ਚਾਹੁੰਦਾ ਯਾਰ, ਤੇਰੇ ਮੁਹੱਲਾ ਕਲੀਨਿਕ 'ਚ ਤੈਨੂੰ ਲੱਭ ਲੱਭ ਕੇ ਮੈਂ ਕਮਲਾ ਹੋ ਗਿਆ ਤੇ ਤੂੰ ਫਿਰਦਾ ਆ ਪ੍ਰਾਈਵੇਟ ਹਸਪਤਾਲ ਦੇ ਵਿੱਚ ਆ, ਫੋਰਟਿਸ ਹਸਪਤਾਲ ਵਿੱਚ। ਗੱਲ ਕੀ ਆ ਵੈਸੇ? ਮੈਂ ਤੇ ਸਾਰੇ ਮੁਹੱਲਾ ਕਲੀਨਿਕ ਲੱਭ ਕੇ ਕਮਲਾ ਹੋ ਗਿਆ ਸੀਗਾ। ਚਾਹੇ ਸਰਕਾਰ ਕਿਹੜੀ ਵੀ ਹੋਵੇ, ਲੋਕਾਂ ਨੂੰ ਹਮੇਸ਼ਾ ਦੁੱਖ ਹੀ ਮਿਲਦਾ, ਪਰ ਯਾਰ ਅਸੀਂ ਲੋਕਾਂ ਦਾ ਸਾਥ ਨਾ ਛੱਡੀਏ।
क्या बात है सर, क्या बात है सर, क्या बात है, ये बात।
ਅਮਰੀਕਾ ਵੀ ਸੋਚ ਰਿਹਾ ਕਿ ਸਾਨੂੰ ਮੁਹੱਲਾ ਕਲੀਨਿਕਾਂ ਦਾ ਮਾਡਲ ਦਿਓ, ਅਸੀਂ ਵੀ ਕੁਝ ਨਾ ਕੁਝ ਨੇੜੇ ਇਲਾਜ ਦਾ ਜਿਹੜਾ ਕਈ ਵਾਰੀ ਉਹ ਇਲਾਜ ਓਡਾ ਨਹੀਂ ਹੁੰਦਾ।
ਤਾਂ ਇੱਕ ਵੱਡੀ ਖਬਰ ਹੈ ਕਿ ਮੁੱਖ ਮੰਤਰੀ Bhagwant Mann ਨੂੰ ਫੋਰਟਿਸ ਹਸਪਤਾਲ ਲਿਜਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਸਿਹਤ ਜ਼ਿਆਦਾ ਢਿੱਲੀ ਹੈ, ਜ਼ਿਆਦਾ ਸਿਹਤ ਵਿਗੜੀ ਹੈ, ਇਸ ਕਰਕੇ। ਪਰ ਹੁਣ ਅਪਡੇਟ ਇਹ ਹੈ ਕਿ ਸੀਐਮ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ।
ਦੇਖ ਵੀ ਭੰਤਿਆ ਉੱਠ ਕੇ, ਕੌਣ ਆ ਬਾਹਰ? ਮੇਰੇ ਮੂੰਹ ਵੱਲ ਕੀ ਦੇਖੀ ਜਾਨਾ? ਜਨਾਬ, ਮੈਂ ਸੀ ਐਮ, ਮੈਂ ਨਹੀਂ ਦੇਖਦਾ, ਤੁਸੀਂ ਹੋਰ ਕਿਸੇ ਨੂੰ ਕਹੋ। ਅੱਛਾ, ਹੁਣ ਆਹ ਗੱਲ ਹੋ ਗਈ, ਘੜੀ ਵੱਲ ਦੇਖ, ਛੇ ਵੱਜਣ ਵਾਲੇ ਆ। ਹਾਂ, ਨਾਲੇ ਆਹ ਜਿਹੜੀ ਕਲਿੱਪ ਵਾਲੀ ਬੀਬੀ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦਾ ਕੀ ਮਸਲਾ? ਜਨਾਬ, ਕੀ ਦੱਸਾਂ, ਲੋਕਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਸਭ ਡਰਾਮਾ। ਚਲੋ ਪਹਿਲਾਂ ਮੈਂ ਬਾਹਰ ਜਾ ਕੇ ਦੇਖਦਾ ਵੀ ਬਾਹਰ ਕੌਣ ਆ।
A few moments later.
ਲੋ ਜਨਾਬ, ਕਰ ਲੋ ਦਰਸ਼ਨ ਕਲਿੱਪ ਵਾਲੀ ਦੇ। ਐਕਟਿੰਗ ਕਿਵੇਂ ਲੱਗੀ ਤੁਹਾਨੂੰ ਵੈਸੇ ਇਹਨਾਂ ਦੀ? ਭੰਤਿਆ, ਮੈਂ ਕੀ ਦੱਸਾਂ ਐਕਟਿੰਗ ਦਾ, ਐਕਟਿੰਗ ਤਾਂ ਤੁਹਾਡੀ ਦੋਵਾਂ ਦੀ ਘੈਂਟ ਸੀ। ਲੋਕੀ ਕਮੈਂਟ 'ਚ ਕਲਿੱਪ ਬਾਰੇ ਪੁੱਛੀ ਜਾਂਦੇ ਆ, ਕਹਿੰਦੇ ਕਿਹੜੇ ਬ੍ਰਾਂਡ ਦਾ ਕਲਿੱਪ ਸੀ। ਨਾਲੇ ਆ ਸਭ ਤੂੰ ਯਾਰ ਕਰ ਕਿਵੇਂ ਲੈਨਾ, ਮੈਨੂੰ ਵੀ ਦੱਸ ਦਿੰਦਾ ਤਾਂ ਮੈਂ ਅੱਜ ਸੀ ਐਮ ਹੁੰਦਾ, ਸੀ ਨਾ ਹੁੰਦਾ। ਜਨਾਬ, ਤੁਸੀਂ ਮੇਰੀ ਛੱਡੋ, ਤੁਸੀਂ ਵੈਸੇ ਆ ਪੰਜਾਬ ਦੇ ਲਈ ਟਵੀਟ ਬਹੁਤ ਲੇਟ ਕਿਉਂ ਕੀਤਾ? ਉਧਰ ਚਾਲਾ ਮੋਦੀ ਵੀ ਅਰਥਕੁਏਕ ਆਇਆ ਜਿੱਥੇ ਉਹਨਾਂ ਦੇ ਤੋਲੀ ਜਾਂਦਾ, ਪੰਜਾਬ ਨਹੀਂ ਦਿਸਿਆ ਉਹਨੂੰ, ਤੇ ਤੁਸੀਂ ਆਖੀ ਜਾਂਦੇ ਹੋ ਪੰਜਾਬ ਲਈ ਰਾਸ਼ਨ ਇਕੱਠਾ ਕਰਾਂਗੇ ਦਿੱਲੀ ਤੋਂ। ਇਹਨਾਂ ਨੂੰ ਲੋੜ ਨਹੀਂ ਜਨਾਬ, ਇਹ ਤਾਂ ਲੰਗਰ ਲਾਣ ਵਾਲਿਆ, ਲੰਗਰ ਛਕਾਉਣ ਵਾਲਿਆ। ਤੁਹਾਡੇ ਤੇ ਮੇਰੇ ਝੂਠੇ ਦਿਖਾਵੇ ਦੀ ਲੋੜ ਨਹੀਂ ਇਹਨਾਂ ਨੂੰ।
क्या बात है सर, क्या बात है सर, क्या बात, ये बात है।
ਉਹ ਮਾਨ ਸਾਹਿਬ, ਮੇਰੀ ਤਾਂ ਗੱਲ ਸੁਣ ਲਓ ਕਿ ਅਗਲੇ ਪਾਰਟ 'ਚ ਸੁਣਾਵਾਂ? ਤੁਹਾਡੇ ਇੱਕ ਸਪਾਟੇ ਨੇ ਆਹ ਗਲਤ ਕੀਤਾ। ਮਾਨ ਸਾਹਿਬ, ਇੰਨਾ ਟਾਈਮ ਇੰਨਾ ਟਾਈਮ ਕਿਵੇਂ ਲਾਤਾ ਤੁਸੀਂ? ਮੈਂ ਤਾਂ ਕਦ ਦੀ ਵੇਟ ਕਰੀ ਜਾਂਦੀ ਸੀ ਤੁਹਾਡੀ।
ਉਹ ਬੀਬੀ, ਧਿਆਨ ਦੇ ਆਪਦੇ ਵੱਲ, ਮੈਨੂੰ ਤਾਂ ਲੱਗਦਾ ਟਾਈਮ ਤੂੰ ਲਾਇਆ ਹੋਣਾ। ਐਂ ਲੱਗਦਾ ਜਿਵੇਂ ਬਿਊਟੀ ਪਾਰਲਰ ਤੋਂ ਆਈ ਹੁੰਨੀ ਆ। ਸੁਰਖੀ ਬਿੰਦੀ, ਸਿਰ ਤੇ ਕਲਿੱਪ, ਦੋ ਦੋ ਚੁਟਕੀਆਂ ਤੇ ਬਾਹਾਂ 'ਚ ਸੋਨੇ ਦੀ ਮੁੰਦੀ, ਘੜੀ। ਮੈਨੂੰ ਲੱਗਦਾ ਟਾਈਮ ਤੂੰ ਲਾਇਆ, ਨਾ ਕਿ ਮੈਂ ਲਾਇਆ।
ਮਾਨ ਸਾਹਿਬ, ਇੱਕ ਚੀਜ਼ ਕਹਿਣੀ ਭੁੱਲ ਗਏ ਤੁਸੀਂ, ਸੈਂਟ, ਮਤਲਬ ਕਿ ਪਰਫਿਊਮ।
तू समझा? हाँ। नहीं, तू समझा नहीं।
ਨਹੀਂ ਤਾਂ ਤੁਹਾਨੂੰ ਆ ਦੇ ਲੋਕਾਂ ਚੋਂ ਸਮੈਲ ਨਹੀਂ ਮਾਰਨੀ ਸੀ, ਸਮੈਲ।
ਉਹ ਬੱਲੇ ਬੱਲੇ ਬੀਬੀ ਜੀ, ਕਿਆ ਬਾਤਾਂ ਨੇ, ਤੁਸੀਂ ਤਾਂ ਸਿਰਾ ਹੀ ਲਾਤਾ। ਮੈਨੂੰ ਤਾਂ ਐ ਸੀ ਵੀ ਤੁਸੀਂ ਇਕੱਲੀ ਐਕਟਿੰਗ ਹੀ ਕਰਨੀ ਆ, ਤੁਸੀਂ ਤਾਂ ਬੇਇੱਜ਼ਤੀ ਕਰਨ ਦੀ ਵੀ ਤਿਆਰੀ ਕਰੀ ਬੈਠੇ ਹੋ। ਇਹ ਵੈਸੇ ਸਕ੍ਰਿਪਟ ਕਿਹਨੇ ਲਿਖੀ ਆ? ਮੈਨੂੰ ਲੱਗਦਾ ਇਹ ਭੋਲੇ ਨੇ ਲਿਖੀ ਆ, ਤਾਂ ਹੀ ਠਾਹ ਠਾਹ ਮਾਰਦਾ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ, ਜ਼ਮੀਨ ਦੇ ਵੀ ਦੇਊਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਊਂਗਾ।
अरे कहना क्या चाहते हो?
ਕਿ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਤੋ ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਾ।
ਦੇਖੋ ਜੀ, ਜੋ ਪੰਜਾਬ ਦੇ ਹਾਲਾਤ ਨੇ ਉਹ ਰੱਬ ਵੱਲੋਂ ਨਹੀਂ, ਸਰਕਾਰ ਦੀ ਅਣਗਹਿਲੀ ਨਾਲ ਹੋਇਆ। ਤੇ ਕਹਿੰਦੇ ਦਿੱਲੀ ਦੇ ਲਾਲਾ ਜੀ ਵੀ ਆਏ ਸੀਗੇ, ਪਰ ਉਹਨਾਂ ਨਾਲ ਆਹ ਹੋਇਆ। ਆਏ ਤਾਂ ਵੈਸੇ ਹੜ੍ਹ ਪੀੜਤਾਂ ਲਈ ਮਦਦ ਕਰਨ ਸੁਖਬੀਰ ਬਾਦਲ ਵੀ ਸੀਗੇ, ਉਹਨਾਂ ਨਾਲ ਆਹ ਹੋਇਆ।
ਬੇ ਕੀ ਦੱਸਾਂ ਭਰਾਵਾ, ਮੈਂ ਤਾਂ ਪੱਲੀ ਵਿਛਾਈ ਸੀ ਛੱਤ ਉੱਤੇ ਵੀ ਕੁਝ ਦੇ ਕੇ ਜਾਣਗੇ, ਮਰ ਜਾਣੇ ਦੋ ਬੋਤਲਾਂ ਪਾਣੀ ਦੀਆਂ ਸੁੱਟ ਗਏ, ਉਹ ਵੀ ਪਾਣੀ ਦੇ ਵਿੱਚ ਹੀ।
ਮੈਨੂੰ ਤਾਂ ਲੱਗਦਾ ਦੋਸਤੋ, ਇਹ ਕੁਦਰਤੀ ਆਫਤ ਨਾਲ ਸਾਨੂੰ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਆਪ ਹੀ ਲੜਨਾ ਪੈਣਾ। ਸਰਕਾਰਾਂ ਤਾਂ ਜਿਹੜੀ ਵੀ ਹੋਵੇ ਨਿਕੰਮੀ ਆ।
ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ।
A few moments later.
ਦੋਸਤੋ, ਅੱਗੇ ਦੇਖੀ ਚੱਲੋ ਕੀ ਹੁੰਦਾ ਤੇ ਐਂਡ ਤੇ ਕੀ ਨਿਕਲਦਾ।
ਜੀ, ਇਹ ਸੰਸੇਰ ਦਾ ਰਾਸ਼ਨ, ਇਹ ਜਿਹੜੇ ਭੇਜੇ ਕਰਦੇ ਆ ਪੰਜਾਬ ਸਰਕਾਰ ਰਾਸ਼ਨ, ਪਾਣੀ ਚੋਂ ਬੋਰੀ ਕੱਢੀ ਆ, ਪਾਣੀ ਚੋਂ ਬੋਰੀ ਕੱਢ ਕੇ ਲਿਆਂਦੀ ਆ ਹੁਣ ਬਾਹਰ। ਦੇਖਣਾ ਭਲਾ ਇਹਦੇ ਚ ਕੀ ਕੀ ਆ।
ਪਲਟਾ ਦੇ, ਪਲਟਾ ਦੇ।
ਓਹੋ, ਇਹ ਖਾਣਾ ਭਰਾ ਹੀ ਖਾਣਾ ਜੀ, ਸਾਡੇ ਲਈ ਆਈ ਦੀ ਆ ਹੈਲਪ, ਹੈਲਪ ਆਈ ਦੀ ਹੈਲਪ।
ਜਹਾਜ਼ ਤੋਂ ਆਇਆ ਨਾ, ਜਹਾਜ਼ ਜਹਾਜ਼ ਵਾਲੇ ਨੇ ਸੁਣਿਆ।
ਜਹਾਜ਼ ਤੋਂ ਸਮਾਨ ਆਇਆ ਹੋਇਆ। ਵਾਹ ਜੀ ਵਾਹ।
ਮੈਂ ਤੇਰੀਆਂ ਕੁਕੜੀਆਂ ਨਹੀਂ ਹੈਗੀਆਂ।
ਜਨਾਬ, ਮੈਂ ਆਪਣੇ ਵਕੀਲ ਨਾਲ ਕੱਲਿਆਂ 'ਚ ਗੱਲ ਕਰ ਲਾਂ?
ਨਹੀਂ।
ਮੇਰਾ ਕਸੂਰ ਕੀ ਹੈ, ਦੱਸ?
ਤੇਰਾ ਇੱਕ ਕਸੂਰ ਹੋਵੇ ਤਾਂ ਦੱਸਾਂ।
ਜਨਾਬ, ਫਿਰ ਤੁਸੀਂ ਮੈਨੂੰ ਪੰਜ ਕੁ ਮਿੰਟ ਦਿਓ, ਮੈਂ ਇੱਧਰ ਦੀਵਾਲੀ ਬੰਪਰ ਪਾ ਕੇ ਆਇਆ, ਤੁਸੀਂ ਇੱਥੇ ਹੀ ਖੜੋ, ਮੈਂ ਆ ਗਿਆ।
A few moments later.
ਪਿਓ ਸਭ ਕੋਲ ਸੀ ਕਾਲੀ, ਪਿੱਛੇ ਪੁਲਿਸ ਲੱਗੀ ਸੀ ਬਾਲੀ, ਨਹਿਰੋਂ ਪਾਰ ਹੋ ਗਿਆ ਪਠਾਣ ਮਾਜਰਾ, ਗੱਡੀ ਤੇ ਫਰਾਰ ਹੋ ਗਿਆ।
ਮੈਂ ਆਪਦਾ ਹੈਲੀਕਾਪਟਰ ਦੇ ਚੱਲਿਆ, ਹੁਣ ਤੁਸੀਂ ਇਹਦੇ ਨਾਲ ਹੜ੍ਹਾਂ ਤੋਂ ਕਿਵੇਂ ਬਚਣਾ ਇਹ ਤੁਸੀਂ ਦੇਖਣਾ, ਕਿਉਂਕਿ ਮੈਂ ਤਾਂ ਚੱਲਿਆ ਕਾਰ ਤੇ। ਹੁਣ ਮੈਂ ਆਪਦਾ ਹੈਲੀਕਾਪਟਰ ਦੇ ਚੱਲਿਆ, ਕਿਉਂਕਿ ਮੈਂ ਤੇ Kejriwal ਨੇ ਬਹੁਤ ਨਜ਼ਾਰੇ ਲਏ ਆ ਚਾਰ ਸਾਲ ਹੁਣ ਇਹਦੇ ਤੇ।
अरे बाप रे, ये तो धोती खोल रहा है।
ਸਿਮਰ ਕੁੜੇ, ਗੱਲ ਤਾਂ ਸੁਣ, Bhagwant Mann ਕਹਿੰਦੇ ਉੱਥੇ ਹੈਲੀਕਾਪਟਰ ਛੱਡ ਆਇਆ, ਕਹਿੰਦਾ ਤੁਹਾਡਾ ਹੀ ਹੈਲੀਕਾਪਟਰ ਆ ਹੁਣ। ਉਹ ਤਾਂ ਜੀ ਉਹਨੇ ਕਹਿਣਾ ਹੀ ਆ, ਹੁਣ ਚਾਰ ਸਾਲ ਤਾਂ ਉਹਦੀ ਭੂਤਰੀ ਘੁਮਾਈ ਰੱਖੀ ਆਪਣੇ ਆਕਾ Kejriwal ਨਾਲ, ਹੁਣ ਕਹਿੰਦਾ ਲੋਕਾਂ ਦਾ ਹੈਲੀਕਾਪਟਰ ਹੈ। ਫਿਰ ਜੀ ਤੁਸੀਂ ਐਂ ਕਰੋ ਜੀ, ਉਹ ਹੈਲੀਕਾਪਟਰ ਛੱਡ ਆਇਆ, ਤੁਸੀਂ ਫਿਰ ਉੱਥੇ ਪਾਣੀ ਵਾਲੀ ਬੱਸ ਛੱਡ ਆਓ।
ਐ ਜੀ ਕੀ ਕਰੋਪੀ ਹੋ ਗਈ ਮੇਰੇ ਪੁੱਤ ਤੋਂ? ਮੈਂ ਪੁੱਤ, ਮੈਂ ਕੀ ਹੋ ਗਿਆ ਤੈਨੂੰ? ਕਿਹੜੀ ਚੜੇਲ ਚੁੰਬੜ ਗਈ?
ਨੂੰ ਤਾਂ ਆਪ ਚਿੰਬੜਨ ਨੂੰ ਫਿਰਦਾ ਸੀ।
ਮੈਂ ਪੁੱਤ, ਮੈਂ ਘੜੀਚੂ ਬਾਬੇ ਤੋਂ ਪਾਣੀ ਕਰਾ ਕੇ ਲਿਆਉਣੀ ਆ।
ਲੋਕੋ ਜੀ, ਸਾਡਾ ਕਾਫਲਾ ਆ ਗਿਆ। ਹੁਣ ਸਾਡੀ ਗੱਲ ਧਿਆਨ ਨਾਲ ਸੁਣੋ। ਵੇਖੋ ਜੀ, ਸਾਨੂੰ ਇੱਕ ਮੌਕਾ ਦਿਓ। ਹੁਣ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸੜਕਾਂ ਖੱਡਿਆਂ ਨਾਲ ਭਰੀਆਂ ਪਈਆਂ ਨੇ, ਨੌਜਵਾਨ ਬੇਰੋਜ਼ਗਾਰ ਨੇ, ਖੇਤਾਂ ਵਿੱਚ ਕਿਸਾਨ ਰੋ ਰਹੇ ਨੇ। ਪਰ ਜੇ ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦੇ ਦਿਓ, ਅਸੀਂ ਪੰਜਾਬ ਨੂੰ ਸਵਰਗ ਬਣਾ ਦੇਵਾਂਗੇ।
ਹਾਂਜੀ, ਵੇਖੋ ਭਾਈਓ, ਮੈਂ ਤਾਂ ਆਪਣੀ ਜ਼ਿੰਦਗੀ ਪੰਜਾਬ ਲਈ ਸਮਰਪਿਤ ਕੀਤੀ ਹੈ। ਮੈਂ ਚੀਕੂ ਸੀਤਾਫਲ ਵਾਲਾ ਚਾਚਾ। ਹੁਣ ਦੀਆਂ ਸਰਕਾਰਾਂ ਬੜੀਆਂ ਗਲਤੀਆਂ ਕਰ ਰਹੀਆਂ ਨੇ। ਅਸੀਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣਾ ਹੈ।
ਉਹ ਪ੍ਰਧਾਨ ਜੀ, ਇਹ ਕੀ ਗੱਲਾਂ ਕਰ ਰਹੇ ਹੋ? ਪਹਿਲੀਆਂ ਸਰਕਾਰਾਂ ਤਾਂ ਤੁਸੀਂ ਚਲਾਈਆਂ ਸਨ ਨਾ, ਹੁਣ ਕਿਹੜੀਆਂ ਸਰਕਾਰਾਂ ਉੱਤੇ ਤਾਨਾ ਮਾਰ ਰਹੇ ਹੋ? ਪੰਜ ਵਾਰੀ ਆਏ, ਦਸ ਵਾਰੀ ਗਏ ਤੇ ਹੁਣ ਫਿਰ ਮੌਕਾ ਮੰਗਦੇ ਹੋ। ਅਸੀਂ ਤਾਂ ਪਹਿਲਾਂ ਇੱਕ ਮੌਕਾ ਦੇ ਕੇ ਔਖੇ ਹੋਏ ਪਏ ਆਂ।
ਵਾਹ ਚਾਚਾ ਵਾਹ, ਸੱਚ ਗੱਲ ਕਹੀ ਤੂੰ।
ਮੈਨੂੰ ਤਾਂ ਯਾਦ ਵੀ ਨਹੀਂ ਕਿ ਮੈਂ ਕਦੇ ਮੁੱਖ ਮੰਤਰੀ ਰਿਹਾ ਹਾਂ। ਸ਼ਾਇਦ ਕੋਈ ਗਲਤਫਹਿਮੀ ਹੈ।
ਉਹ ਕੈਪਟਨ ਜੀ, ਯਾਦ ਕਰ ਲੋ, ਸਾਡੀ ਧੀ ਦੇ ਵਿਆਹ ਤੇ ਤੁਸੀਂ ਆਪ ਆਏ ਸੀ ਤੇ ਸਮਾਰਟਫੋਨ ਗਿਫਟ ਕੀਤਾ ਸੀ। ਤੁਸੀਂ ਕਿਹਾ ਸੀ ਸਰਕਾਰ ਬਣਾਓ ਤੇ ਅਗਲੀ ਵਾਰ ਪਾਕਿਸਤਾਨ ਜਾਣ ਲਈ ਫ੍ਰੀ ਵੀਜ਼ਾ ਕਰ ਦੂ।
ਹੁਣ ਦੀ ਸਰਕਾਰ ਖਤਮ, ਹੁਣ ਆ ਗਿਆ ਇੱਕ ਨਵਾਂ ਜੋੜ, ਕੈਪਟਨ ਪਲੱਸ ਸੁਖਬੀਰ ਪਲੱਸ ਭਾਜਪਾ। ਇਹ ਹੋਵੇਗੀ ਫੋਰ ਜੀ ਗਵਰਨਮੈਂਟ।
ਹੁਣ ਆਖਰੀ ਵਾਰ ਕਹਿ ਰਿਹਾ ਹਾਂ, ਇੱਕ ਮੌਕਾ ਸਾਨੂੰ ਦਿਓ, ਪੰਜਾਬ ਦਾ ਚਿਹਰਾ ਬਦਲ ਦੇਵਾਂਗੇ। ਪਾਣੀ ਵਾਲੀ ਬੱਸ ਤੇ ਚਾਚੇ ਦੇ ਸਮਾਰਟਫੋਨ ਤੋਹਫੇ ਹੀ ਤੋਹਫੇ ਸਮਝੋ।
ਮੌਕਾ ਨਹੀਂ, ਹੁਣ ਟਮਾਟਰ ਮਿਲਣੇ ਨੇ। ਸਰਕਾਰਾਂ ਨੇ ਤੁਸੀਂ ਵੰਗਾਰਾ ਹੋ, ਲੱਖਾਂ ਕਰੋੜਾਂ ਦੀਆਂ ਜਾਇਦਾਦਾਂ ਬਣਾ ਜਾਂਦੇ ਹੋ ਤੇ ਸਾਨੂੰ ਕੀ ਮਿਲਦਾ? ਬਾਬਾ ਜੀ ਦਾ ਥੁੱਲੂ। ਪਰ ਹੁਣ ਨਹੀਂ।
ਹੇ ਰੱਬਾ, ਇਹ ਲੋਕ ਤਾਂ ਮੌਕੇ ਦੀ ਥਾਂ ਸਾਡੇ ਸਿਰ ਤੇ ਮਾਰ ਰਹੇ ਨੇ।
ਸੁਖਬੀਰ, ਲੋਕ ਤਾਂ ਸਾਨੂੰ ਮੌਕਾ ਦੇਣ ਦੀ ਬਜਾਏ ਸਾਡੀ ਲਾਹਾ ਲੈ ਗਏ।
ਛੱਡ ਯਾਰ ਕੈਪਟਨ, ਕੋਈ ਗੱਲ ਨਹੀਂ।
ਇਨਕਲਾਬ ਜ਼ਿੰਦਾਬਾਦ।
ਯਾਰ, ਦੇਸ਼ ਆਜ਼ਾਦ ਹੋਏ ਨੂੰ ਛਿਆਹਠ ਸਾਲ ਹੋ ਗਏ, ਤੂੰ ਕਿਹਦੇ ਖਿਲਾਫ ਨਾਰੇ ਲਾਈ ਜਾ ਰਿਹਾ?
ਚੰਗਾ ਕੀਤਾ ਪਾਨੇ ਯਾਰ, ਤੂੰ ਮੇਰੀ ਜਾਗ ਖੋਲਤੀ। ਬੜਾ ਹੀ ਪ ਪ ਭੈੜਾ ਸੁਪਨਾ ਦੇਖ ਰਿਹਾ ਸੀ। ਸਰਕਾਰ ਨੇ ਆਪਣੀ ਸਾਲ ਦੀ ਸਜ਼ਾ ਮਾਫ ਕਰਤੀ।
ਓਏ ਜੇ ਬੂਥੀ ਚੰਗੀ ਨਹੀਂ ਤਾਂ ਸੁਪਨਾ ਤਾਂ ਚੰਗਾ ਦੇਖ ਲੈ ਮਜੀਠੀਆ ਮੇਰੇ ਵੀਰ।
ये बड़ी अच्छी बात कही आप।
ਮੇਰੇ ਜੇਲ੍ਹ ਆਉਣ ਨਾਲ ਪੰਜਾਬ ਰੰਗਲਾ ਬਣ ਗਿਆ, ਨਸ਼ੇ ਖਤਮ ਹੋ ਗਏ, ਹਰ ਨੌਜਵਾਨ ਟਿਫਨ ਫੜ ਕੇ ਨੌਕਰੀ ਤੇ ਜਾਣ ਲੱਗ ਪਿਆ।
तू समझा? हाँ। नहीं, तू समझा नहीं।
ਸੱਟ ਮੁਗਲੈਲ।
समझ रहे हो?
ਮੁਗਲੈਲ
ਪਾ ਪੈਗ।
ਜਰਾ ਧਿਆਨ ਨਾਲ, ਘਰ ਦੀ ਕੱਢੀ ਐ।
ਫੇਰ ਕੀ ਆ ਜੇ ਘਰ ਦੀ ਕੱਢੀ ਆ, ਅਸੀਂ ਵੀ ਤਾਂ ਘਰੋਂ ਕੱਢੇ ਹੀ ਆ। ਹੁਣ ਤੂੰ ਵੇਖਦਾ ਜਾ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਕਿਵੇਂ ਜਿਹੜੀ ਸਾਲ ਦੀ ਸਜ਼ਾ ਕੈਨਸਲ ਕਰਾ ਕੇ ਮੈਂ ਮੈਨੂੰ ਵੀ ਚਿੱਤ ਚਾਬੀ ਕਿਹਨੇ ਕਹਿਣਾ। ਓ ਜੇਲਰਾ।
A few moments later.
ਲੱਗਦਾ ਤੈਨੂੰ ਚੜ ਗਈ ਆ। ਹੌਲਦਾਰ, ਲੈ ਫੜ ਕੇ ਇਹਨੂੰ।
ਓਏ, ਕਹਿੰਦਾ ਮੈਨੂੰ ਚਿੱਟ ਚੜ ਗਈ ਆ। ਮੈਂ ਤਾਂ ਸਾਲਾ ਅੱਜ ਤੱਕ ਕਦੇ ਬੁਖਾਰ ਨਹੀਂ ਚੜਨ ਦਿੱਤਾ।
अरे कहना क्या चाहते हो?
ਇਹ ਸਾਲੀ ਦਾਰੂ ਕੀ ਚੀਜ਼ ਆ? ਪਰ ਅੱਜ ਜਿਹੜਾ ਕਾਰਾ ਮੈਂ ਇੱਥੇ ਕ ਕਰਨ ਆਇਆ, ਉਹ ਮੈਂ ਕਰਕੇ ਰਹੂੰਗਾ।
ਓਏ ਇੱਥੇ ਨਹੀਂ, ਉੱਥੇ ਜਾ ਕੇ ਉਲਟੀ ਕਰੀ।
ਕਿਉਂ, ਕੀ ਹੋਇਆ ਬਾਦਲ ਸਾਹਿਬ? ਕਿਵੇਂ ਪਾਣੀ ਪਾਣੀ ਹੋਏ ਫਿਰਦੇ? ਪਾਣੀ ਵਾਲੀ ਬੱਸ ਪੈਂਚਰ ਹੋ ਗਈ ਲੱਗਦਾ।
ਤੂੰ ਇਹੀ ਸਮਝ ਲੈ ਭਗਵਾਨੇ, ਅੱਜ ਇਹਨਾਂ ਪੰਜ ਮੈਂਬਰੀ ਕਮੇਟੀ ਬੁਲਾ ਕੇ ਚੰਗੀ ਨਹੀਂ ਕੀਤੀ। ਜੇ ਇਹ ਅਕਾਲੀ ਦਲ ਆ ਤੇ ਮੈਂ ਕੀ ਰਹਿ ਗਿਆ?
ਜੀ ਫਿਰ ਤੁਸੀਂ ਖਾਲੀ ਦਲ, ਮੇਰਾ ਮਤਲਬ ਕਿਉਂ ਟੈਨਸ਼ਨ ਲੈਂਦੇ ਹੋ? ਕੰਮ ਤਾਂ ਉਹਨੇ ਤੁਹਾਡੇ ਥੱਲੇ ਹੀ ਕਰਨਾ ਹੈ।
ਇਹ ਕੀ ਗੱਲ ਹੋਈ? ਮੈਂ ਤਾਂ ਸੋਚਿਆ ਸੀ ਜਿੱਤ ਸਾਡੀ ਹੀ ਹੋਊਗੀ, ਪਰ ਇਹ ਹਰਪ੍ਰੀਤ ਨੇ ਗਲਤ ਕੀਤਾ, ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਅਕਾਲੀ ਦਲ ਦੀ ਤਾਕਤ ਸਿਰਫ ਇੱਕ ਸਿੰਘ ਦੀ ਨਹੀਂ, ਸਾਰੇ ਬਾਦਲਾਂ ਦੀ ਵਾਰਸਦਾਰੀ ਹੈ। ਪਰ ਅੱਜ ਅਕਾਲੀ ਦਲ ਦੇ ਮੰਚ ਤੇ ਨਵਾਂ ਬਦਲਾਅ ਆ ਰਿਹਾ ਹੈ। ਮੇਰਾ ਹੌਸਲਾ ਟੁੱਟਦਾ ਜਾ ਰਿਹਾ। ਜੇ ਐਵੇਂ ਹੀ ਚੱਲਦਾ ਰਿਹਾ, ਦੋ ਹਜ਼ਾਰ ਸਤਾਈ 'ਚ ਸਰਕਾਰ ਕਿਵੇਂ ਬਣੂਗੀ?
ਕੋਈ ਨਾ ਸਰਦਾਰ ਜੀ, ਅਸੀਂ ਜ਼ਰੂਰ ਜਿੱਤਾਂਗੇ। ਇਹ ਤਾਂ ਛੋਟੀ ਜਿਹੀ ਲੜਾਈ ਸੀ, ਅਸਲੀ ਜੰਗ ਤਾਂ ਹਾਲੀ ਸ਼ੁਰੂ ਹੋਣੀ ਆ।
ਹੁਣ ਅਸੀਂ ਪੰਜਾਬ ਵਿੱਚ ਆਪਣੀ ਛਾਪ ਛੱਡਣ ਆਈ।
ਕਿਆ ਬਾਤਾਂ ਨੇ ਭਗਵੰਤ ਜੀ, ਤੁਸੀਂ ਤਾਂ ਹਿੰਦੀ ਤੇ ਵੱਟ ਕੱਢ ਦਿੱਤੇ ਹੈਗੀ।
ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਿਆ ਗਿਆ ਹੈ ਤੇ ਇਹ ਪਾਲਿਸੀ ਹੁਣ ਪੰਜਾਬ ਦੇ ਵਿੱਚ ਵਾਪਸ ਲੈ ਲਈ ਗਈ ਹੈ।
ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
मेरा मुंह से निकल गई, मेरी जबान टूट गई यार।
ਹੁਣ ਤੈਨੂੰ ਆਉਣਾ ਹੀ ਪੈਣਾ, ਪਲਾਨ ਬੀ ਵੀ ਫੇਲ ਹੋ ਗਿਆ।
ਜ਼ਿੰਦਾਬਾਦ, ਲੌਂਗ ਲਿਵ ਦਾ ਰੈਵੋਲੂਸ਼ਨ।
ਬੱਕਰੀ ਨੇ ਦੁੱਧ ਵੀ ਦਿੱਤਾ, ਪਰ ਦਿੱਤਾ ਮਿੰਗਣਾ ਘੋਲ ਕੇ। ਪੰਜਾਬ ਦੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਦਾ ਫੈਸਲਾ ਲਿਆ ਵਾਪਸ। ਪੱਚੀ ਹਜ਼ਾਰ ਏਕੜ ਹੋ ਜਾਣੀ ਸੀ ਐਕਵਾਇਰ। ਵੈਸੇ ਹਾਈ ਕੋਰਟ ਵੱਲੋਂ ਦਸ ਸਤੰਬਰ ਤੱਕ ਲਾਈ ਗਈ ਸੀ ਰੋਕ। ਇਹ ਲੋਕ ਹੈ ਜਨਾਬ, ਇਹ ਤਾਂ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੁਲਵਾ ਦਿੰਦੇ ਆ।
ਬੇਪਰਵਾਹ ਹੋ ਕੇ ਨਾ ਬਹਿ ਜਾਣਾ, ਉਹ ਦੁਬਾਰਾ ਫੇਰ ਆਵੇਗਾ, ਕਿਉਂਕਿ ਧੋਖੇਬਾਜ਼ੀ ਉਸ ਦੇ ਖੂਨ ਵਿੱਚ ਹੈ।
Bhagwant Mann ਹਮੇਸ਼ਾ ਭੈਣੇ ਤੇਰੀ ਅਰਦਾਸ ਦੀਆਂ ਉਦਾਹਰਨਾਂ ਦਿੰਦਾ ਹੁੰਦਾ ਸੀ। ਜਿੱਦਾਂ ਦੇ ਹੁਣ ਲੱਲ ਆਪ ਪਾਰਟੀ ਦੇ ਹੋ ਗਏ ਆ, ਅਰਦਾਸ ਇਹਨਾਂ ਲਈ ਵੀ ਕਰਦੇ ਭੈਣੇ ਮੇਰੀਏ। ਬਚੋ ਬਸ ਹੁਣ ਤੇ ਮਾਨ ਤੇ Kejriwal.
ਇਹ ਆ ਭੱਜਣ ਦਾ ਰਾਹ। ਅੱਜ ਆਪਾਂ ਆਪ ਨੂੰ ਰਾਤ ਨੂੰ ਸੂਰਜ ਤੇ ਦਿਨ 'ਚ ਤਾਰੇ ਦਿਖਾਉਣੇ ਆ।
Majithia ਭੱਜ ਕਿਵੇਂ ਗਿਆ? ਜ਼ਰੂਰ ਉਹਦੀ ਕਿਸੇ ਨੇ ਭੱਜਣ 'ਚ ਮਦਦ ਕੀਤੀ ਆ।
ਭੈਣੇ, ਤੂੰ ਵਧੀਆ ਕੀਤਾ ਆ ਗਈ। ਲੱਡੂ ਲੈ ਕੇ ਆਈ ਆ, ਵਧੀਆ। ਮੈਂ ਬੈਂਗਣ ਦੀ ਤਰੀ ਖਾ ਕੇ ਅੱਕ ਗਿਆ ਸੀ।
ਹਵਾਵਾਂ ਕਰਨਗੀਆਂ ਫੈਸਲਾ ਹੁਣ ਚਾਨਣ ਦਾ, ਦੀਵਾ ਉਹੀ ਬਲੂ ਜਿਸ 'ਚ ਦਮ ਹੋਊ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ।
Majithia ਓਏ, ਭੱਜਣਾ ਇੰਨਾ ਆਸਾਨ ਨਹੀਂ। ਰੁਕ ਤੂੰ, ਭੇਜਦਾ ਤੈਨੂੰ ਡਿਬਰੂਗੜ੍ਹ। ਹੁਣ ਤੂੰ ਦੇਖੀ ਡਾਗਾਂ ਖੜਕਦੀਆਂ।
ਕਿੱਥੋਂ ਫੜ ਲੂ ਪੁਲਿਸ ਨੀ, ਤੇਰਾ ਯਾਰ ਪੁਰਾਣਾ ਪਾਪੀ ਆ।
ਕਿਉਂ ਪੈਂਦੀਆਂ ਚੀਕਾਂ? ਹੁਣ ਚੰਗਾ ਰਿਹਾ, ਪਾਣੀ ਵਾਲੀ ਬੱਸ ਬੱਸ ਕਰਾ ਹੀ ਦਿੰਦੀ ਆ।
ਇਸ ਅੱਗ ਵਿੱਚੋਂ ਵੀ ਸਾਡਾ ਹੌਸਲਾ ਬੁਝਣ ਨਹੀਂ ਦੇਵਾਂਗੇ। ਜਿੱਥੇ ਜਲੇਗਾ ਬੇਅਦਬੀ, ਉੱਥੇ ਜਲੇਗਾ ਜਵਾਬ ਵੀ।
ਇਹਨਾਂ ਦੋਹਾਂ ਨੂੰ ਫੜਨ ਲਈ ਸਾਨੂੰ ਨਵੀਂ ਤਾਕਤ ਲੈਣੀ ਪਵੇਗੀ। ਹੁਣ ਗੱਲ ਸਿਰਫ ਪੁਲਿਸ ਦੀ ਨਹੀਂ, ਫੌਜ ਦੀ ਵੀ ਹੈ।
ਚੱਲ ਭਰਾ, ਅਗਲੀ ਵਾਰੀ ਸਾਡਾ ਦਿਲ ਜਿੱਤਣਾ ਹੋਵੇਗਾ, ਨਾ ਕਿ ਸਿਰਫ ਜੰਗ।
ਵੀਰੇ, ਤੂੰ ਆ ਗਿਆ, ਬਹੁਤ ਚੰਗਾ ਹੋਇਆ।
ਪੰਜਾਬ ਨੂੰ ਬਚਾਉਣ ਲਈ ਜੈਂਟਲਮੈਨ, ਹੁਣ ਆਪਾਂ ਨੂੰ ਸਖਤ ਕਦਮ ਚੱਕਣੇ ਪੈਣਗੇ।
ਸਾਡੇ ਕੋਲ ਹੁਣ ਸਿਰਫ ਕਾਨੂੰਨ ਨਹੀਂ, ਫੌਜ ਹੈ। ਇਹ ਵਾਰੀ ਕਹਿਰ ਹੀ ਕਹਿਰ ਲਿਆਵਾਂਗੇ।
ਪੰਜਾਬ ਦੇ ਸ਼ੇਰ ਨੂੰ ਕੋਈ ਨਹੀਂ ਰੋਕ ਸਕਦਾ, ਜਿੱਤ ਸਾਡੇ ਨਾਲ ਹੀ ਰਹੇਗੀ।
ਹਰ ਇੱਕ ਕੋਨੇ ਤੇ ਛਾ ਜਾਓ, ਕੋਈ ਵੀ ਬਚ ਕੇ ਨਾ ਜਾਵੇ।
ਜੰਗ ਸਿਰਫ ਤਕੜਿਆਂ ਲਈ ਨਹੀਂ, ਦਿਲ ਵਾਲਿਆਂ ਲਈ ਹੁੰਦੀ ਹੈ।
ਇਸ ਵਾਰੀ ਤੈਨੂੰ ਸਬਕ ਸਿਖਾਉਣਾ Majithia.
ਤੇਰਾ ਸਬਕ ਪੂਰਾ ਪੰਜਾਬ ਵੇਖੂਗਾ, ਬੋਕਰ ਪਾਰਟੀ।
ਵੀਰੇ ਬਚ ਕੇ, ਦੋਸਤ ਨਹੀਂ ਪਰ ਘਰ ਦੇ ਅੰਦਰੋਂ ਹੀ ਧੋਖਾ ਆ ਗਿਆ, ਸਾਵਧਾਨ ਰਹਿਣਾ ਪਵੇਗਾ।
ਜੰਗ ਤਾਂ ਜਾਰੀ ਹੈ, ਪਰ ਸਭ ਤੋਂ ਵੱਡਾ ਦੁਸ਼ਮਣ ਅਜੇ ਵੀ ਅੰਦਰੋਂ ਹੀ ਖਤਰਨਾਕ ਹੈ।
ਪੈਸਾ ਤੇ ਤਾਕਤ, ਇਹੀ ਹੁੰਦਾ ਹੈ ਅਸਲੀ ਖੇਡ। Majithia ਤੇ ਸੁਖਬੀਰ, ਹੁਣ ਤੁਸੀਂ ਗਏ।
ਹੁਣ ਇਹ ਸਿਰਫ ਜੰਗ ਨਹੀਂ, ਇਹ ਇੰਤਕਾਮ ਦੀ ਘੜੀ ਹੈ। ਕਿਤੇ ਤੂੰ
ਅਸਲੀ ਖੇਡ ਹੁਣ ਸ਼ੁਰੂ ਹੁੰਦੀ ਹੈ। ਪੰਜਾਬ ਦੀ ਹਕੂਮਤ ਮੇਰੇ ਹੱਥ।
Kejriwal ਸਾਹਿਬ ਪਿੱਛੇ ਸਾਡੇ ਸੀਐਮ ਐ ਖਲੋਤੇ ਨਜ਼ਰ ਆਉਂਦੇ ਐ, ਜਿਵੇਂ ਸਾਲੀਆਂ ਦੇ ਨਾਕੇ ਤੇ ਲਾੜੇ ਦਾ ਰੁੱਸਿਆ ਜਿਹਾ ਯਾਰ।
ਅਗਲਾ ਕਹਿੰਦਾ ਸੀ ਕੁਲਫੀ ਗਰਮਾ ਗਰਮ, ਭੈਣ ਨੀ ਸਾਨੂੰ ਹੀ ਸਮਝ ਹੋਣ ਲੱਗ ਰਹੀ ਆ ਕਿ ਇਹ ਤੇ ਉਦੋਂ ਤੋਂ ਹੀ ਬਣਾਉਂਦਾ ਸੀ।
ਤੂੰ ਸਮਝਾ? ਹਾਂ।
ਨਹੀਂ, ਤੂੰ ਸਮਝਾ ਨਹੀਂ।
ਪੰਜਾਬ 'ਚ ਬਦਲਾਅ। ਰੋਕਣਾ ਸੀ ਨਸ਼ਾ, ਰੋਕਤੀਆਂ ਜ਼ਮੀਨਾਂ। ਮਹਿਫੂਜ਼ ਕਰਨੇ ਸੀ ਆਮ ਲੋਕ, ਮਹਿਫੂਜ਼ ਕਰਤਾ ਮਾਫੀਆ। ਖਤਮ ਕਰਨਾ ਸੀ ਭ੍ਰਿਸ਼ਟਾਚਾਰ, ਖਤਮ ਕਰਤੀ ਇਮਾਨਦਾਰੀ।
ਯਾਰ, ਮੈਂ ਤਾਂ ਪੀਜ਼ੇ ਪਾਸਤੇ ਖਾਣੇ ਆ। ਆਹੋ ਆਹੋ, ਦੇਨੇ ਆ ਤੈਨੂੰ ਪੀਜ਼ੇ ਪਾਸਤੇ। ਤੈਨੂੰ ਤਾਂ ਬੈਂਗਣਾਂ ਦੀ ਤਰੀ ਮਿਲੂ ਮਜੀਠੀਆ, ਬੈਂਗਣਾਂ ਦੀ, ਤੇ ਆਹ ਛੜੇ ਜਿਹੇ ਪਰੌਂਠੇ।
ਭੈਣੇ, ਮੈਂ ਆ ਗਿਆ। ਪੰਤੀ ਦੀ ਸਰਕਾਰ ਮੈਨੂੰ ਨਹੀਂ ਰੋਕ ਸਕਦੀ ਰੱਖੜੀ ਬਣਵਾਉਣ ਤੋਂ। ਚੀਕਾ ਕਢਾ ਦੂੰ ਚੀਕਾ।
ਬਹੁਤ ਮਾੜਾ ਹੋਇਆ ਕੱਲ ਕੁਰਸੀ ਵਿਚਾਰੀ ਖਾਲੀ ਪਈ ਰਹੀ। ਲੋਕਾਂ ਦਾ ਵੈਸੇ ਬੜਾ ਖਿੱਚਿਆ। ਹੁਣ ਲੋਕ ਦੋ ਹਜ਼ਾਰ ਸਤਾਈ ਚ ਮੇਰਾ ਖਿੱਚਣਗੇ। ਲਾਲਾ ਜੀ ਨੂੰ ਅਸਤੀਫਾ ਭੇਜ ਹੀ ਦੇਣਾ। ਕਰਦਾ ਫੋਨ। ਕਿੰਨੇ ਵਿਸ਼ਵਾਸ ਨਾਲ ਲੋਕਾਂ ਨੇ ਮੈਨੂੰ ਚੁਣਿਆ ਸੀ, ਪਰ ਅਫਸੋਸ।
Kejriwal ਜੀ, ਮੈਂ ਨਾਂ ਦਾ ਸੀਐਮ ਆ, ਮੈਂ ਪਦ ਤੋਂ ਅਸਤੀਫਾ ਦੇਣਾ। ਤੁਸੀਂ ਅੱਜ ਤੋਂ ਸੀਐਮ ਹੋ ਪੰਜਾਬ ਦੇ।
ਅਗਲਾ ਸੀਐਮ ਮੈਂ ਬਣੂ ਭਾਂਤਿਆਂ, ਨਾ ਕਿ ਚੌਲ। ਦੋ ਹਜ਼ਾਰ ਆ ਲੈਣ ਦੇ ਬਸ ਇੱਕ ਵਾਰ।
ਕੁਰਸੀ ਰਹਿ ਗਈ ਖਾਲੀ, ਆਇਆ ਨਹੀਂ ਵੱਡਾ ਸੀਐਮ।
ਜਦੋਂ ਖੇਤਾਂ 'ਚ ਉਗਾਉਣ ਵਾਲੀਆਂ ਫਸਲਾਂ, ਸਬਜ਼ੀਆਂ, ਦਾਲਾਂ ਆਦਿ ਦੇ ਭਾਅ ਸਿਖਰਾਂ ਤੇ ਹੋ ਗਏ ਤੇ ਫਿਰ ਦੰਦੀਆਂ ਕੋਠੀਆਂ, ਇੱਟਾਂ ਤੇ ਪਲਾਟਾਂ ਨੂੰ ਵੱਢ ਲਿਓ।
ਇੱਕ ਗੱਲ ਬੱਬੂ ਮਾਨ ਨੇ ਆਖੀ ਸੀ, ਜੱਟਾਂ ਨੂੰ ਜ਼ਮੀਨ ਮਾਂ ਤੋਂ ਵੱਧ ਪਿਆਰੀ ਹੈ, ਵੱਡੀਆਂ ਕੰਪਨੀਆਂ ਦੀ ਹੜੱਪਣ ਦੀ ਤਿਆਰੀ ਹੈ। ਇੱਕ ਮਿੰਟ ਲਈ ਗਿਲੇ ਸ਼ਿਕਵੇ ਪਾਸੇ ਰੱਖ ਕੇ ਸੋਚੋ, ਗੱਲ ਅੱਜ ਸੱਚੀ ਸਾਬਤ ਹੋ ਰਹੀ ਹੈ।
ਤਿੰਨ ਚਾਰ ਸਾਲਾਂ 'ਚ ਇੱਜ਼ਤ ਕਿਵੇਂ ਕਮਾਉਣੀ ਆ, ਦਿਲਜੀਤ ਦੋਸਾਂਝ ਤੋਂ ਸਿੱਖੋ, ਤੇ ਤਿੰਨ ਚਾਰ ਸਾਲਾਂ 'ਚ ਇੱਜ਼ਤ ਕਿਵੇਂ ਗਵਾਉਣੀ ਆ, Bhagwant Mann ਤੋਂ ਸਿੱਖੋ।
ਲੈਂਡ ਪੂਲਿੰਗ ਦਾ ਫੰਡਾ ਆਇਆ, ਪਰ ਜ਼ਮੀਨ ਤਾਂ ਸਾਡੀ ਮਾਂ ਵਰਗੀ ਐ, ਜਿਹੜਾ ਲੈ ਗਿਆ ਕਦੇ ਵਾਪਸ ਨਹੀਂ ਮਿਲਦੀ।
Friends, they take our water, they take our land, and what do they give us in return? Nothing. Oh, here we go again.
Land pooling ਗਲਤ ਆ, ਜਾਗੋ ਸਰਕਾਰ ਜਾਗੋ।
ਜ਼ਮੀਨ ਬਚਾਓ। Save our land. ਜ਼ਮੀਨ ਮੰਗਦਾ ਸੀ, ਜ਼ਮੀਨ 'ਚ ਮਿਲ ਗਿਆ।
Kejriwal मंच पर भाषण देने के लिए माइक पर आए। पंडाल में बैठी भीड़ धीरे धीरे उठकर बाहर निकलने लगी। कुछ ही मिनटों में कुर्सियां खाली होने लगी और माहौल बदल गया।
ਤੇ ਦੂਜੇ ਪਾਸੇ ਦੋਸਤੋ, ਝਾੜੂ ਦੇ ਵਰਕਰਾਂ ਦੀ ਵੀ ਜ਼ਮੀਰਾਂ ਜਾਗਣ ਲੱਗੀਆਂ। ਮੋਗਾ ਜ਼ਿਲ੍ਹਾ ਤੋਂ ਯੋਜਨਾ ਬੋਰਡ ਦੇ ਚੇਅਰਮੈਨ ਹਰਮਨ ਬਰਾੜ ਨੇ ਵੀ ਅਸਤੀਫਾ ਦੇ ਦਿੱਤਾ ਤੇ ਪੋਸਟ ਪਾ ਕੇ ਕਿਹਾ ਕਿ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਹਾਂ। ਉਹਨਾਂ ਨੇ ਲਿਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੈਂਡ ਪੂਲਿੰਗ ਪਾਲਿਸੀ ਨਾਲ ਅਸਹਿਮਤ ਹਾਂ ਤੇ ਆਪਣੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦਿੰਦਾ ਹਾਂ। ਕਿਸਾਨੀ ਸਾਡੇ ਲਈ ਸਿਰਫ ਇੱਕ ਕਿੱਤਾ ਨਹੀਂ, ਬਲਕਿ ਜ਼ਿੰਦਗੀ ਜਿਉਣ ਦੀ ਜਾਂਚ ਹੈ। ਮੈਂ Kejriwal ਸਾਹਿਬ ਤੇ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਪੁਨਰ ਵਿਚਾਰ ਕਰੋ, ਕਿਤੇ ਇੱਕ ਮੌਕਾ ਆਖਰੀ ਮੌਕਾ ਨਾ ਹੋਵੇ ਦੋ ਹਜ਼ਾਰ ਸਤਾਈ 'ਚ।
ਪਾਣੀ ਦਾ ਕੰਮ ਚੱਲ ਪਿਆ। ਤੁਹਾਨੂੰ ਰੋਜ਼ ਤਾਂ ਵੀਡੀਓ ਦੇਖਦੇ ਨਹੀਂ, ਪੈਂਤੀ ਸਾਲਾਂ ਬਾਅਦ ਪਾਣੀ ਆਇਆ ਜੀ, ਤੀਹ ਸਾਲਾਂ ਬਾਅਦ ਪਾਣੀ ਆਇਆ, ਬਹੁਤ ਚਿਰ ਪਹਿਲਾਂ ਹੀ ਦੱਸ।
ਉਹ ਆ ਵੀ ਆ ਵੀ ਭੰਤਿਆ, ਤੂੰ ਵੀ ਅਸਤੀਫਾ ਦੇਣ ਆਇਆ? ਨਾ ਜਨਾਬ ਨਾ, ਮੇਰੇ 'ਚ ਇੰਨੀ ਹਿੰਮਤ ਕਿੱਥੇ।
ਔਰ ਐਸ ਵਾਈ ਐਲ ਤੋਂ ਬਾਅਦ ਆਇਆ ਸੀ। ਐਸ ਵਾਈ ਐਲ ਵੀ ਸਾਡਾ ਪਾਣੀ ਲਿਜਾ ਰਹੀ ਹੈ ਕੱਲਾ, ਅਸੀਂ ਉਹ ਨਹੀਂ ਦਿੱਤਾ ਤੇ ਅਸੀਂ ਹੁਣ ਜ਼ਮੀਨ ਕਿੱਦਾਂ ਦੇ ਦਈਏ?
ਜਨਾਬ, ਆ ਹੋਈ ਕੀ ਜਾਂਦਾ, ਮਸਾਂ ਤਾਂ ਬੱਲੇ ਬੱਲੇ ਹੋਈ ਸੀਗੀ ਪੰਜਾਬ ਦੇ ਵਿੱਚ। ਜਨਾਬ, ਕੰਗ ਨੇ ਮਸਾਂ ਤਾਂ ਹਿੰਮਤ ਕਰਕੇ ਟਵੀਟ ਕੀਤਾ ਸੀ ਵੀ ਲੈਂਡ ਪੂਲਿੰਗ ਵਾਲੀ ਜਿਹੜੀ ਆਹ ਨੀਤੀ ਆ ਗਲਤ ਆ, ਗਲਤ। ਉਹਦਾ ਹੁਣ ਟਵੀਟ ਹੀ ਡਿਲੀਟ ਕਰਾਤਾ। ਇਹ ਮੈਨੂੰ ਲੱਗਦਾ ਕਿਤੇ ਆਪਾਂ ਗਲਤ ਤਾਂ ਨਹੀਂ ਕਰ ਰਿਹਾ। ਮਸਾਂ ਤਾਂ ਆਪਣੀ ਪੰਜਾਬ ਦੇ ਵਿੱਚ ਬੱਲੇ ਬੱਲੇ ਹੋਈ ਸੀ, ਲੋਕੀ ਕਹਿੰਦੇ ਸੀ ਬਾਨਵੇਂ ਦੇ ਵਿੱਚੋਂ ਚਲੋ ਕੋਈ ਇੱਕ ਤਾਂ ਬੋਲਿਆ। ਉਹ ਜਾਣਦੇ ਜਾਣਦੇ ਭੰਤਿਆ ਤੂੰ ਲੋਕਾਂ ਦੀ ਸੁਣਦਾ, ਕੱਲ੍ਹ ਉਹਨਾਂ ਨੇ ਬੱਲੇ ਬੱਲੇ ਕਰਤੀ ਤੇ ਅੱਜ ਥੱਲੇ ਥੱਲੇ ਕਰਤੀ। ਉਹ ਇਹਨਾਂ ਦਾ ਕੁਝ ਨਹੀਂ ਕਹਿ ਸਕਦੇ, ਇਹ ਕਿੱਧਰ ਵੱਲ ਹੋ ਜਾਣ। ਦਿੱਲੀ ਵੱਲ ਹੀ ਦੇਖ ਲੈ, ਦਿੱਲੀ ਦੇ ਲੋਕਾਂ ਨੇ ਮੇਰੇ ਨਾਲ ਕੀ ਕੀਤਾ ਕਰਕੇ ਉੱਥੋਂ ਵਿਹਲਾ, ਹੁਣ ਮੈਨੂੰ ਉਹਨਾਂ ਨੇ ਆ ਪੰਜਾਬ ਭੇਜਤਾ। ਮੈਂ ਦਿੱਲੀ ਤੋਂ ਪੰਜਾਬ ਆਇਆ ਵੀ ਤੁਹਾਨੂੰ ਕੁਝ ਸਿਖਾਵਾਂ। ਵੈਸੇ ਜਨਾਬ, ਸ਼ਾਮ ਨੂੰ ਬੈਠਾ ਮੈਂ ਵੀ ਕਦੇ ਕਦੇ ਸੋਚਦਾ ਵੀ ਲੋਕੀ ਜਿਹੜੀਆਂ ਗੱਲਾਂ ਕਰਦੇ ਆ ਉਹ ਸੱਚ ਕਰਦੇ ਆ, ਵੀ Kejriwal ਦਾ ਪੰਜਾਬ ਨਾਲ ਲੈਣਾ ਦੇਣਾ ਕੀ ਆ, ਜਿਹੜਾ ਪਤੰਦਰ ਆਪ ਹਾਰ ਕੇ ਦਿੱਲੀ ਤੋਂ ਪੰਜਾਬ ਆ ਗਿਆ, ਹੁਣ ਉਹ ਮੇਰੀਆਂ ਜੜ੍ਹਾਂ 'ਚ ਬੈਠਾ ਪਿਆ। ਵੈਸੇ ਸੋਚਿਆ ਜਾਵੇ ਜਨਾਬ, ਪੰਜਾਬ ਦਾ ਸੀ ਐਮ ਤਾਂ ਮੈਂ ਆ। ਲੋਕਾਂ ਨੇ ਦੋ ਹਜ਼ਾਰ ਬਾਈ 'ਚ ਜਿਹੜਾ ਬਦਲਾਅ ਲਿਆਂਦਾ ਸੀ ਉਹ ਇਸ ਕਰਕੇ ਲਿਆਂਦਾ ਸੀ ਵੀ ਪੰਜਾਬ ਦੇ ਲੋਕ ਕੁਝ ਨਵਾਂ ਚਾਹੁੰਦੇ ਆ, ਵੀ ਕੋਈ ਗਰੀਬ ਘਰ ਦਾ ਬੰਦਾ ਬਣੇ ਤੇ ਪੰਜਾਬ ਦਾ।